ਤਸਵੀਰਾਂ ਹੁਸ਼ਿਆਰਪੁਰ ਦੇ ਹਲਕਾ ਮੁਕੇਰੀਆਂ ਦੀਆਂ ਨੇ, ਜਿੱਥੇ ਕਿ ਬੀਤੀ ਦੇਰ ਰਾਤ ਹੋਏ ਇੱਕ ਭਿਆਨਕ ਸੜਕ ਹਾਦਸੇ 'ਚ ਇੱਕ ਵਿਅਕਤੀ ਦੇ ਗੰਭੀਰ ਜ਼ਖਮੀ ਹੋਣ ਦੀ ਖਬਰ ਸਾਹਮਣੇ ਆਈ ਹੈ ਤੇ ਇਸ ਹਾਦਸੇ ਵਿੱਚ ਗੱਡੀ ਅਤੇ ਟਰੈਕਟਰ ਦਾ ਬੁਰੀ ਤਰ੍ਹਾਂ ਦੇ ਨਾਲ ਨੁਕਸਾਨ ਹੋਇਆ ਹੈ। ਤੇ ਤਸਵੀਰਾਂ ਦੇ ਵਿੱਚ ਵੀ ਤੁਸੀਂ ਵੇਖ ਸਕਦੇ ਹੋ ਕਿ ਇਸ ਹਾਦਸੇ ਕਾਰਨ ਟਰੈਕਟਰ ਦੋ ਹਿੱਸਿਆਂ ਦੇ ਵਿੱਚ ਵੰਡਿਆ ਗਿਆ ਹੈ। ਸੋ ਤਸਵੀਰਾਂ ਵੇਖ ਕੇ ਤੁਸੀਂ ਸਹਿਜੇ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਦੋਵਾਂ ਵਾਹਨਾਂ ਦੀ ਟੱਕਰ ਕਿੰਨੀ ਕੁ ਜ਼ਿਆਦਾ ਭਿਆਨਕ ਹੋਵੇਗੀ। ਸੋ ਜਾਣਕਾਰੀ ਮੁਤਾਬਕ ਗੱਡੀ ਸਵਾਰ ਵਿਅਕਤੀ ਯੂਪੀ ਦੇ ਰਹਿਣ ਵਾਲੇ ਨੇ ਤੇ ਟਰੈਕਟਰ ਸਵਾਰ ਕਿਸਾਨ ਬੀਤੀ ਦੇਰ ਰਾਤ ਕਰੀਬ 12 ਵਜੇ ਮੁਕੇਰੀਆਂ ਦੀ ਖੰਡ ਮਿਲ ਚੋਂ ਗੰਨਾ ਉਤਾਰ ਕੇ ਵਾਪਸ ਆਪਣੇ ਪਿੰਡ ਨੂੰ ਜਾ ਰਹੇ ਸੀ ਤੇ ਜਿਵੇਂ ਹੀ ਇਹ ਮੁਕੇਰੀਆਂ ਦੇ ਮੁੱਖ ਬਾਜ਼ਾਰ ਨਜ਼ਦੀਕ ਪਹੁੰਚੇ ਤਾਂ ਸਾਹਮਣੇ ਤੋਂ ਆ ਰਹੀ ਗੱਡੀ ਨਾਲ ਇਹਨਾਂ ਦੀ ਸਿੱਧੀ ਟੱਕਰ ਹੋ ਗਈ, ਜਿਸ ਕਾਰਨ ਦੋਵਾਂ ਵਾਹਨਾਂ ਦਾ ਬੁਰੀ ਤਰ੍ਹਾਂ ਦੇ ਨਾਲ ਨੁਕਸਾਨ ਹੋਇਆ ਹੈ। ਘਟਨਾ ਦੀ ਸੂਚਨਾ ਤੋਂ ਬਾਅਦ ਥਾਣਾ ਮੁਕੇਰੀਆਂ ਦੇ ਪੁਲਿਸ ਅਧਿਕਾਰੀ ਵੀ ਪੁਲਿਸ ਪਾਰਟੀ ਸਮੇਤ ਮੌਕੇ ਤੇ ਪਹੁੰਚ ਗਏ ਤੇ ਉਹਨਾਂ ਵੱਲੋਂ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਮੁਕੇਰੀਆਂ ਤੋਂ HoshiarPur NEWS ਦੇ ਨਾਲ ਦਿਲਬਾਗ ਸਿੰਘ ਰਾਏ ਦੀ ਰਿਪੋਰਟ।
जी भाई साहब, कैसे हुआ ये वाकया?
मेरा नाम विवेक गौतम है, मैं गाज़ियाबाद का रहने वाला हूँ। हम लोग तीन जने थे गाड़ी में। हम दिल्ली से जम्मू जा रहे थे किसी काम से। हमारा एक या 2 दिन में वापसी भी थी वहाँ से। लेकिन ये कोटद्वार पड़ता है ना, मुकेरिया में हमारा एक्सीडेंट हो गया ट्रैक्टर के साथ।
मुकेरिया।
वो ट्रैक्टर के साथ एक्सीडेंट कैसे हुआ ये मेरे को अभी तक नहीं पता लगा, क्योंकि मैं तो बेहोश ही हो गया था वहाँ पे।
आप गाड़ी चला रहे थे?
नहीं नहीं नहीं, बैठा हुआ था को ड्राइवर सीट पे।
तो दूसरे जो आपके साथी थे वो?
वो तो अभी थाने में ही है। मेरी उनसे ज़्यादा बात ही नहीं हुई क्योंकि सुबह से टाइम ही नहीं मिला उनको भी। कोई आ रहा है, कोई लेके जा रहा है उनको।
कुछ हादसा कैसे हुआ ये याद है?
ये कुछ भी मेरे को कुछ याद नहीं है। मेरे को बस इतना पता है कि गाड़ी का एक्सीडेंट हुआ था। होने के बाद मेरे को गाड़ी से निकाल रहे थे वो लोग, वहाँ मेरे को थोड़ा सा होश आया था और उसके बाद फिर ब्लैकआउट सब, फिर सीधा हॉस्पिटल में मेरे को होश आया सुबह।
ठीक।
ਮੇਰਾ ਨਾਮ ਭਾਜੀ ਮਨਜੀਤ ਸਿੰਘ।
ਕਿੱਦਾਂ ਹਾਦਸਾ ਕਿੱਦਾਂ ਵਾਪਰਿਆ?
ਇਹ ਭਾਜੀ ਰਾਤੀ ਖਾਲੀ ਕਰਕੇ ਮਿਲ ਚੋਂ ਆ ਰਹੇ ਸੀ, ਰਾਤੀ 12 ਕੁ ਵਜੇ ਦਾ ਟਾਈਮ ਆ ਤੇ ਆਪਣੇ ਟਰੈਕਟਰ ਲੰਘ ਗਿਆ ਵਾ, ਵੀ ਇੱਧਰੋਂ ਗੱਡੀ ਆਈ ਭਾਜੀ ਤੇ ਗੱਡੀ ਵੱਜੀ ਟਰੈਕਟਰ 'ਚ।
ਗੱਡੀ ਕਿਹੜੀ ਸਾਈਡ ਤੋਂ ਆ ਰਹੀ?
ਗੱਡੀ ਇੱਧਰੋਂ ਆ ਰਹੀ ਸੀ ਭਾਜੀ ਗੁਰਦਾਸਪੁਰ ਰੋਡ ਤੋਂ, ਇੱਥੋਂ ਹੀ ਬੱਸ ਸਟੈਂਡ ਵਾਲੇ ਪਾਸੋਂ ਹੀ, ਮੁਕੇਰੀਆਂ ਵਾਲੇ।
ਤੁਸੀਂ ਖਾਲੀ ਕਰਕੇ ਜਾ ਰਹੇ ਸੀ ਟਰੈਕਟਰ?
ਅਸੀਂ ਖਾਲੀ ਕਰਕੇ ਜਾ ਰਹੇ ਸੀ ਭਾਜੀ। ਹਾਂਜੀ।
ਕੀ ਦੇਖਿਆ ਨਹੀਂ ਕੋਈ ਜਾਂ ਕਿੱਦਾਂ ਸੀ ਧੁੰਦ ਸੀ?
ਤੇ ਭਾਜੀ ਟਰੈਕਟਰ ਲੰਘ ਗਿਆ ਵਾ, ਗੱਡੀ ਫਾਸਟ ਆਈ ਆ ਤੇ ਗੱਡੀ ਵੱਜੀ ਆ, ਗੱਭੇ ਗੱਡੀ ਵੱਜੀ ਉਹਨੇ, ਉਹਦੇ ਕਰਕੇ ਹੋਇਆ ਕੰਮ ਜੋ।
ਕਿੰਨੇ ਜਾਣੇ ਸੀ ਟਰੈਕਟਰ ਦੇ ਉੱਤੇ?
ਤਿੰਨ ਚਾਰ ਜਣੇ ਸੀ ਭਾਜੀ।
ਉਹਨਾਂ ਨੇ ਕਿੱਦਾਂ ਬਚਾਇਆ?
ਬਾਈ ਬਚਾਅ ਹੋ ਗਿਆ ਵੈਸੇ, ਉੱਦਾਂ ਸੀਰੀਅਸ ਆ, ਉੱਦਾਂ ਮੁੰਡੇ ਨੂੰ ਸੱਟਾਂ ਲੱਗੀਆਂ ਵਾ। ਹਾਂਜੀ।
ਟਰੈਕਟਰ ਦਾ ਕਿੰਨਾ ਕੁ ਨੁਕਸਾਨ ਲੱਗਦਾ ਹੋਇਆ?
ਟਰੈਕਟਰ ਤੇ ਭਾਜੀ ਇਸ ਟਾਈਮ ਖਤਮ ਹੋ ਗਿਆ, ਕੰਡਮ ਹੋ ਗਿਆ ਟਰੈਕਟਰ ਦਾ। ਟਰੈਕਟਰ ਦਾ ਰਿਹਾ ਹੀ ਕੁਛ ਨਹੀਂ ਤੇ ਵੇਖਿਆ ਤੁਹਾਡੇ ਸਾਹਮਣੇ ਹੀ ਹੈ ਟਰੈਕਟਰ ਜੋ ਵੀ ਹੈ ਵਾ।
ਹਾਂਜੀ ਸਰ, ਇੱਕ ਐਕਸੀਡੈਂਟ ਹੋਇਆ, ਕੀ ਸੀ ਸਾਰਾ ਮਾਮਲਾ, ਕਿੱਦਾਂ ਵਾਕਿਆ ਹੋਇਆ?
ਬੀਤੀ ਰਾਤ ਜੀ 12:30 12:45 ਵਜੇ ਸਾਨੂੰ ਇਤਲਾਹ ਮਿਲੀ ਸੀ ਕਿ ਮੱਕੜ ਹਸਪੀਟਲ ਦੇ ਸਾਹਮਣੇ ਇੱਕ ਕਾਰ ਆ ਰਹੀ ਸੀ ਦਸੂਹੇ ਤੋਂ, ਦਸੂਹਾ ਸਾਈਡ ਤੋਂ, ਅਤੇ ਟਰੈਕਟਰ ਵਾਲਾ ਜਿਹੜਾ ਸੀਗਾ ਉਹ ਗੁਰਦਾਸਪੁਰ ਦਾ ਰਹਿਣ ਵਾਲਾ ਸੀ। ਉਹ ਸ਼ੂਗਰ ਮਿਲ 'ਚੋਂ ਗੰਨੇ ਸਿੱਟ ਕੇ ਵਾਪਸ ਟਰਾਲੀ ਲੈ ਕੇ ਆ ਰਿਹਾ ਸੀਗਾ। ਜਦੋਂ ਮੇਨ ਜੀਟੀ ਰੋਡ 'ਤੇ ਮੱਕੜ ਹਸਪੀਟਲ ਕੱਟ ਤੋਂ ਉੱਪਰ ਚੜ੍ਹਨ ਲੱਗਾ ਅਤੇ ਕਾਰ ਉਹਦੇ ਵਿੱਚ ਟਕਰਾ ਗਈ। ਟਰੈਕਟਰ ਦਾ ਵੀ ਕਾਫੀ ਨੁਕਸਾਨ ਹੋ ਗਿਆ, ਉਹਦੇ ਦੋ ਟੋਟੇ ਹੋ ਗਏ ਅਤੇ ਜਿਹੜੀ ਕਾਰ ਸੀਗੀ ਜੀ, ਕਾਰ ਵਾਲੇ ਦਾ ਵੀ ਕਾਫੀ ਨੁਕਸਾਨ ਹੋ ਗਿਆ ਅਤੇ ਕਾਰ ਵਾਲਿਆਂ ਦੇ ਵੀ ਸੱਟਾਂ ਲੱਗੀਆਂ ਹੋਈਆਂ ਅਤੇ ਟਰੈਕਟਰ ਵਾਲਿਆਂ ਦੇ ਵੀ ਸੱਟ ਲੱਗੀ ਆ। ਦੋਨੇ ਹੀ ਪਾਰਟੀਆਂ ਦਾਖਲ ਆ ਹਸਪੀਟਲ ਦੇ ਵਿੱਚ ਅਤੇ ਜਿਨ੍ਹਾਂ ਦਾ ਇਲਾਜ ਚੱਲ ਰਿਹਾ ਵਾ। ਜੋ ਟਰੈਕਟਰ ਵਾਲੇ ਜਾਂ ਕਾਰ ਵਾਲੇ ਆ ਗਏ ਸਾਡੇ ਕੋਲ, ਉਹਨਾਂ ਦੇ ਬੰਦੇ ਆਏ ਆ, ਉਹ ਬੈਠ ਕੇ ਜਿਵੇਂ ਕਹਿਣਗੇ ਉਵੇਂ ਕਾਰਵਾਈ ਅਮਲ 'ਚ ਲਿਆਵਾਂਗੇ।
ਸਰ, ਗੱਡੀ ਕਿੱਧਰੋਂ ਕਿੱਧਰ ਜਾ ਰਹੀ ਸੀ ਜਿਹੜੀ ਕਾਰ ਵਾਲੇ ਸੀਗੇ?
ਜਿਹੜੇ ਕਾਰ ਵਾਲੇ ਸੀਗੇ ਜੀ, ਇਹ ਗਾਜ਼ੀਆਬਾਦ ਤੋਂ ਆਏ ਸੀਗੇ ਜੀ, ਇਹ ਜੰਮੂ ਜਾ ਰਹੇ ਸੀਗੇ ਜੀ। ਤਿੰਨ ਜਾਣੇ ਸੀਗੇ ਸਵਾਰ ਜੀ ਕਾਰ ਦੇ ਵਿੱਚ ਅਤੇ ਟਰੈਕਟਰ ਵਾਲਾ ਇਕੱਲਾ ਮਿੱਲ 'ਚ ਗੰਨੇ ਸਿੱਟ ਕੇ ਵਾਪਸ ਆਪਣੇ ਪਿੰਡ ਨੂੰ ਗੁਰਦਾਸਪੁਰ ਨੂੰ ਚੱਲਿਆ ਸੀਗਾ।